ਅੱਪਾ ਤਾ ਕਦੇ ਵੀ ਕਿਸੇ ਨੂੰ ਗਲਤ ਰਾਏ ਨਹੀਂ ਦਿੱਤੀ ਗਲਦੀਪ ਸਿੰਘ ਤੂੰ ਤਾਂ ਫੇਰ ਵੀ ਮੇਰਾ ਜਿਗਰੀ ਯਾਰ ਹੈ ਜੋ ਮੈਂ ਕਹਿ ਰਿਹਾ ਨਾ ਸਮਝ ਤੂੰ ਵੀ ਰਹੀ ਹੈ ਸਹੀ ਸਹੀ ਦੱਸ ਵੀ ਬੰਦਾ ਕੌਣ ਹੈ ਇਹ ਜਿਹਨੂੰ ਨਾਲ ਲਈ ਫਿਰਦੀ ਹੈ ਵੀ ਨਈ ਜਾਂਨੇ ਹੋ ਉਹ ਕੁਛ ਨਹੀਂ ਮੜ ਗਈ ਸੈਟਿੰਗ ਜੀ ਕਰਨ ਵਾਲੀ ਆ

ਅੱਜ ਸਰਦੀ ਸੂਜੀ ਬਣਾਇ। ਇੱਕ ਕੰਮ ਇਹ 500 ਦਾ ਬੰਦੇ ਕੋਲੇ ਨੋਟ ਹੋਵੇ। ਫਿਰ ਆਲੂ ਗੰਨੇ ਬਣਾਉਣੇ। ਮੀਟ ਬਣਾਵਾਂਗੇ ਅੱਜ ਮੀਟ। ਹੈ? ਬਾਕੀ ਜਿਹੜਾ ਸਮਾਨ ਲੈਣਾ ਉਹ ਤਾਂ ਮਾਪੇ ਲੈਣਾ। ਕੰਨੇ ਗੁੰਨੇ ਛੀਰ ਲੈ ਮੇਤਰਾ। ਬਣਾਉਣੇ ਆ ਸਰ। ਟਿੱਕਾ ਮਲ ਦੇ ਨਾਲ ਦੁਬਾਰੇ ਲੰਚ ਮੁਰਗੇ ਨਾਲ ਕਰਾਂਗੇ। ਉਹ ਫਸਤਾਂ ਲਈ ਟੀ ਬੋਤਲ ਹੋ ਗਈ ਸਰ ਬੋਲਣਗੇ ਮੈਨੂੰ। ਬੱਸ ਸੈਨਨਾ ਚੰਗੀ ਐ ਵਿਚਾਰੀ ਕੀ ਅਰੇ ਤੇ ਮੀਟ ਬਣਾ ਲਾਂਗੇ ਇਹਦੇ ਤੇ ਵੀ ਜਾਣ ਪਾਉਗੀ ਵਿਚਾਰੀ ਜਾਂਦੀ ਐ ਮਿਹਨਤ ਕਰਦੀ ਐ ਹੈ ਉਹ ਨਾਲੇ ਮੀਟ ਤੋਂ ਪਹਿਲਾਂ ਪਹਿਲਾਂ ਮੈਂ ਚੂਣ ਬਣਾ ਲੈਨੇ ਕਿਸ਼ਕ ਲਾਂਗੇ ਨਜ਼ਾਰਾ ਲੈ ਲਾਂਗੇ ਹੈ ਇਹਦੇ ਆਉਣ ਨੂੰ ਕੰਮ ਨਿਵੇੜ ਦਿਆਂਗੇ ਨਹੀਂ ਤਾਂ ਇਹਨੇ ਕਹਿ ਰਹੀ ਜਨਾਨੀਆਂ ਬੋਲਣ ਵੀ ਲੱਗ ਜਾਂਦੀਆਂ ਹੁੰਦੀ ਹੈ ਚਲੋ ਨੰਦੇ ਇਹ ਕਰਕੇ ਨਾ ਦਵਾ ਦਾ ਨਾਲ ਲਾਇਆ ਨਾ ਨੀਟ ਤੇ ਬਣਾਉਣਾ ਫਿਰ ਮੁਰਗੀ ਦਾ ਬੱਚਾ ਆਹ ਔਰ ਜੀ ਨੀਲਾ ਖਾਨ ਜੀ ਕਿਵੇਂ ਦੁਕਾਨਦਾਰੀ ਚੱਲਦੀ ਆ ਜੀ ਮੁਰਗਾ ਦੇਓ ਫਿਰ ਤੇ ਲੋਕ ਆਹ ਚੰਗੇ ਚੰਗੇ ਪੀਸ ਪਾ ਦੀ ਕਲੇਜੀ ਵੀ ਪਾ ਦੀ ਮੜੀ ਜੀ ਕਿੰਨੇ ਪੈਸੇ 2 200 ਰੁਪਇਆ ਆ ਚੱਕ ਬਈ 200 ਰੁਪਇਆ ਹਾਂ ਲੈ ਆ ਵੀ ਸਤਿਨਾ ਚਾ ਅਲਵੀ ਕੋਲੀ ਚਾ ਲਾ ਤੜ ਕਾ ਕਲਿਪ ਆ ਕਲਿਪ ਕਿਹੜੇ ਖੁੰਝੇ ਚ ਲੁਕਿਆ ਬੈਠਾ ਹੈ ਲੱਗਦਾ ਬੱਕਰਾ ਤਾਂ ਨਹੀਂ ਬੈਠਾ ਹੈ ਓਏ ਆ ਜਾ ਆ ਜਾ ਥੋੜਾ ਕੇ ਮਾਰਦਾ ਆ ਜਾ ਆ ਜਾ ਓ ਕਰੀ ਆ ਆ ਗਿਆ ਪਰ ਕੋਈ ਨਹੀਂ ਕੀ ਹਾਲ ਹੈ ਬਹੁਤ ਵਧੀਆ ਕਿਵੇਂ ਅੱਜ ਦੁਪਹਿਰ ਹੀ ਲੱਗਿਆ ਪਿਆ ਬਸ ਰੱਬ ਨੇ ਕਰਮਾਂ ਚ ਐਸੇ ਲਿਖੀ ਐ ਲੈ ਹੋਈ ਲੱ ਨਹੀ ਅੱਜ ਦੁਪਹਿਰ ਤੋਂ ਫੜ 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 ਹੜ ਨਿਕਲ ਜਾ ਉਹ ਦੱਸ ਕੋਲੀ ਹਾਂ ਜੇ ਤੂੰ ਮੈਨੇ ਮੈਨੇ ਸੈਟਅਪ ਗਿਆ ਤੂੰ ਕਾਰਨੀ ਪਾਸਟਰ ਕਰਾ ਲਿਆ ਹਾਂ ਦੁਪਹਿਰ ਇਹ ਦਰੂ ਕੀ ਲੜ ਗਿਆ ਨਾ ਮੀਰ ਮੂੜ ਵੀ ਦੁਪਹਿਰ ਤੋਂ ਲੱਗ ਗਿਆ ਨਾ ਖਾਚਾ ਯਾਰ ਕਿੱਕਾ ਪੂਰਾ ਕਰਨਾ ਕਰਨੇ ਬਦਾ ਨਾ ਉਹ ਪੁਜਾ ਇਤੇਰੀ ਛੇਰ ਲੱਗੀ ਐ ਜੌਬ ਕਰਦੀ ਜੌਬ ਜੌਬ ਕਰਦੀ ਐ ਹੋਰ ਜਾਣ ਲੱਗੀ ਹਜ਼ਾਰ ਕਦੇ 1500 ਰੁਪਿਆ ਆਪਣੀ ਜੇਬ ਚ ਪਾਣ ਦੀ ਐ ਛੇਰ ਹੋਰ ਐਤ ਦਹਾਰਾ ਕੋ ਬਣਿਆ ਹੋਰ ਐਵੇਂ ਥੋੜਾ ਬੰਨ ਲੈ ਕੇ ਦੇ ਲੈ ਆਪਕ ਵਲ ਆਪਤੀ ਆਏ ਹੋਰ ਸੁਣਾ ਦੂਣੇ ਵਧੀਆ ਨਹੀਂ ਮੇਰੇ ਤਾਂ ਬਹੁਤ ਸਵਾਲ ਬਣ ਗਏ ਮਗੂੜਿਆ ਹਾਂ ਮੈਨਾਂ ਕਹਿਆ ਰੱਬ ਨੇ ਜੋ ਜੀ ਮੇਰੀ ਸੁਣੀ ਨਾ ਸਭ ਦੀ ਸੁਣਿਆ ਜਿਵੇਂ ਕਹਿੰਦੇ ਹੁੰਦੇ ਰੱਬ ਨੇ ਦਿੱਤੀਆਂ ਗਾਜਰਾ ਤੇ ਵਿੱਚ ਹੀ ਰੰਬਾਰ ਅਟ ਹੁਣ ਆਪਾਂ ਤਾਂ ਨੇ ਸਾਈ ਕਰਿਆ ਕਰਨਾ ਅੱਛਾ ਹਾਂ ਹੋਰ ਹੁਣ ਆਇਆ ਕਰ ਹਾਂ ਇੱਕ ਦੋ ਨਾ ਮੋٹے ਮੋٹے ਜਿਹਾ ਬਾਲ ਅੱਛਾ ਮੁੜ ਕੇ ਨਾ ਤੇਰੀ ਭਜਾਈ ਆ ਗਈ ਨਾ ਪੇਰੇ ਬਣਾਉਣੀਆਂ ਬੋਲਣ ਲੱਗ ਜੰਦੇ ਆਪਾਂ ਹੁਣ ਪਲੇ ਥੋੜਾ ਪੋਣਾ ਵਹਾਂ ਕੰਮ ਲੋਟ ਆਇਆ ਕਦੇ ਐਵੇਂ ਗਾਟੜ ਉੱਪਰ ਆ ਕੇ ਬੈਠ ਗਈ ਇਹ ਵੀ ਠੀਕ ਹੈ ਨਾ ਕਰਕੇ ਬਈ ਚਲ ਬਾਹਰ ਬਾਹਰ ਬਸ ਉਹ ਆਪਣੇ ਬੜਾ ਦੇਣਾ ਬੜਾ ਬੜਾ ਬਾਕੀ ਐ ਮੈਂ ਦੋਟਾ ਹੀ ਬੈਠ ਕੇ ਕਰੇ ਨਾ ਕੱਲੇ ਅੱਛਾ ਜਦੋਂ ਮਰਜ਼ੀ ਆ ਜਾ ਕਰ ਚਲ ਠੀਕ ਕਦੇ ਨੀਡ ਬਣਾ ਰਹੀ ਹੈ ਕਦੇ ਮੱਛੀ ਬਣਾ ਰਹੀ ਕਦੇ ਪੁਰਜੀ ਬਣਾ ਰਹੀ ਕਦੇ ਜੋ ਮਰਜ਼ੀ ਆਦਾ ਆਪਣਾ ਚੈੱਕ ਮੋਡ ਆਇਆ ਜਿਹਦੇ ਕੋਲ ਆਪਦਾ ਫੋਟੇ ਦਾ ਨਿਹਰਾ ਲੈਣਾ ਆਪ ਜਦ ਵੀ ਐਂ ਜੁਣੀ ਹੈ ਹੈ ਯੋ ਮਰਦੀਆ ਨਾ ਕਰ ਕੋਈ ਗੱਲ ਨਹੀਂ ਚੰਗਾ ਦਾ ਲੈ ਤੋ ਲੈ ਕੇ ਦੋ ਟਾਈ ਵੇ ਚਾਕ ਬਸ ਐਵੇਂ ਕੰਮ ਕਰ ਨਹੀਂ ਆਪ ਚਲ ਠੀਕ ਹੈ ਫਿਰ ਕੋਈ ਜਾ ਵਾ ਕਿੰਦਾ ਹੋਰ ਲੜਾ ਨਹੀਂ ਬਸ ਉਹ ਲਾਲਾ ਨਹੀਂ ਨਹੀਂ ਬਸ ਚੰਗਾ ਚਲ ਠੀਕ ਹੈ ਚੰਗਾ ਓ ਰੱਬ ਨੇ ਗਜਰਾਂ ਦਿੱਤੀਆਂ ਤੇ ਰੰਗ ਦਿੱਤੇ ਚੱਲੂਗਾ ਓ ਰੱਬ ਨੇ ਗੱਜਰਾ ਸਸਿਗਰਪੁਰ ਦੇ ਹਾਂ ਠੀਕ ਹਾਂ ਜੀ ਹਾਂ ਜੀ ਠੀਕ ਵਧੀਆ ਵਧੀਆ ਸ਼ੁਕਰ ਆ ਤੁਸੀਂ ਸਾਡੇ ਘਰ ਆਏ ਉਹ ਕੁਲਦੀਪ ਨੇ ਫੋਨ ਕਰਤਾ ਸੀ ਮੈਂ ਕਿਹਾ 10 ਮਿੰਟ ਕੁਲਦੀਪ ਕੋਲ ਜਾ ਆਈਏ ਅੱਛਾ ਅੱਛਾ ਠੀਕ ਹੈ ਜੀ ਅ ਪਰਦਾ ਜੀ ਮੈਨਸ ਨੇ ਵੀ ਤੁਹਾਨੂੰ ਜੌਬ ਮਿਲ ਗਈ ਹੈ ਨਾ ਉੱਥੇ ਹਾਂਜੀ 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 ਚਲ ਬਹੁਤ ਚੰਗੀ ਗੱਲ ਹੈ ਹਾਂਜੀ ਚਲ ਮਹਾਰਾਏ ਭਲਾ ਕਰੇ ਹਾਂਜੀ ਹੋਰ ਬਾਈ ਜੀ ਵਾ ਠੀਕ ਹੈ ਬਾਈ ਸੱਸਰੀ ਕਾ ਕਿਵੇਂ ਹੋ ਠੀਕ ਹੈ ਮੈਨੂੰ ਲੱਗਦਾ ਜੀ ਤੁਸੀਂ ਫੇਰ ਟਾਈਮ ਨਾਲ ਹੀ ਪਿੱਗ ਲਾ ਲਿਆ ਉਹ ਬਾਈ ਉਹ ਕਮਲ ਪਤਾ ਕੀ ਉਹ ਮਿੰਟੂ ਆ ਗਿਆ ਸੀਗਾ ਮੈਂ ਕਿਹਾ ਚੱਲ ਮੀਟ ਬਣਾਇਆ ਫੋਨ ਕਰਤਾ ਮੈਂ ਤੇ ਉਹ ਮੜ ਮੜਾ ਲਾ ਲਿਆ ਫਿਰ ਘਰੇ ਆਏ ਬੰਦੇ ਦੀ ਜਿੱਦਾਂ ਕਰਨੀ ਪੈਂਦੀ ਐ ਉਹ ਤਾਂ ਮੈਂ ਮੰਨਦੀ ਬਾਪੂ ਦੀ ਆਹੀ ਗੱਲ ਮਾਰੀ ਐ ਉਹ ਕੋਈ ਨਹੀਂ ਫਿਰ ਤੁਹਾਡਾ ਟਾਈਮ ਹੀ ਨਹੀਂ ਕੋਈ ਨਹੀਂ ਨਹੀਂ ਟਾਈਮ ਦੀ ਤਾਂ ਕੋਈ ਗੱਲ ਨਹੀਂ ਉਹ ਉਹ ਪਤਾ ਕੀ ਆ ਮਿੰਟੂ ਨਾ ਉਹ ਹਲ ਗਿਆ ਦੇਖ ਕੇ ਸਾਰਾ ਕੁਝ ਕਹਿੰਦਾ ਯਾਰ ਕੀ ਪੱਖੇ ਕੀ ਕੂਲਰ ਹੈ ਕੀ ਪਲਾਸਟਰ ਕਰਾ ਲਿਆ ਕਹਿੰਦਾ ਤੇਰੀ ਤਾਂ ਬੱਲੇ ਬੱਲੇ ਐ ਤੇ ਆਪਾਂ ਤਾਂ ਫਿਰ ਤੇਰੀਆਂ ਸਿਹਤਾਂ ਦੇ ਪੁੱਲ ਬਣਤੇ ਮੈਂ ਕਿਹਾ ਬਈ ਉਹਨੂੰ ਨੌਕਰੀ ਮਿਲ ਗਈ ਤੇ ਉਹ ਸੇਰੀ ਸਾਰੇ ਕਰਾਮਾਤ ਹੈ ਉਹੀ ਕੰਮ ਕਰਦੇ ਆਪਾਂ ਤਾਂ ਵੀ ਐਸ਼ ਕਰਨ ਵਾਲੇ ਆ ਨਾ ਜ਼ਿਆਦਾ ਵੀ ਨਾ ਸਿੱਤਾਂ ਕਰਿਆ ਕਰੋ ਐਵੇਂ ਲੋਕੀ ਮੁੜ ਕੇ ਨਾ ਹੌਂਕਾ ਲੈ ਜਾਂਦੇ ਆ ਉਹਨੇ ਨਹੀਂ ਹੌਂਕਾ ਕਿ ਮੈ ਲੈ ਜਾਣਗੇ ਲੈ ਜਾਣ ਤਾਂ ਲੈ ਜਾਣ ਜਿਹੜਾ ਆਪਣਾ ਕਾਰੋਬਾਰ ਚੱਲਦਾ ਉਹ ਤਾਂ ਐਂ ਚੱਲੀ ਜਾਣਾ ਨਾ ਤੂੰ ਐ ਕਰ ਰੋਟੀ ਲੈਂਦੀ ਹੈ ਨਾ ਤੂੰ ਕਹਿੰਦੀ ਮੈਂ ਢਾਬੇ ਤੇ ਲੈ ਆਏ ਦੱਸੋ ਸਬਜ਼ੀ ਬਣਾ ਲਈ ਸਬਜ਼ੀ ਤਾਂ ਬਣਾ ਲਈ ਮੀਟ ਬਹੁਤ ਸਵਾਦ ਬਣਿਆ ਆਪਾਂ ਇਕੱਠੇ ਖਾਣੇ ਲੈ ਕੱਢ ਰੋਟੀ ਤਾਂ ਮੈਂ ਭੁੱਲ ਗਈ ਗਰਮੀ ਬਹੁਤ ਜ਼ਿਆਦਾ ਸੀ ਤੇ ਸਭ ਚਲ ਮੈਂ ਬਣਾ ਲੈਣਾ ਰੋਟੀ ਸਬਜੀ ਤੁਸੀਂ ਬਣਾ ਰੱਖੀ ਹੈ ਰੋਟੀ ਮੈਂ ਹੁਣ ਦੋਹਰਕੇ ਲਾ ਲੈਂਦੀ ਮੈਂ ਬਣਾ ਦੇਣਾ ਉਹ ਤੱਕੀ ਆਈ ਹੋਏਗੀ ਤੁਸੀਂ ਬੈਠੋ ਮੈਂ ਹੁਣ ਬਣਾ ਲੈਂਦੀ ਹਾਂ ਚੰਗੀ ਹੈ ਵਿਚਾਰੀ ਨਹੀਂ ਕਹਿਣਾ ਚੰਗੀ ਹੈ ਲੱਦਿਆ ਕੰਮ ਕਰਕੇ ਆਈ ਹੈ ਹੁਣ ਵਿਚਾਰੀ ਰੋਟੀ ਵੀ ਬਣਾਉਗੀ ਕਿੱਥੇ ਦੇਣ ਦੇ ਆਉਂਗਾ ਯਾਰ ਇਹਦਾ ਬਹੁਤ ਚੰਗੀ ਹੈ ਵਿਚਾਰੀ ਯਾਰ ਮਿੰਟੂ ਕਲਦੀਪ ਪਹਿਲਾਂ ਤਾਂ ਆਪਾਂ ਨੂੰ ਕਦੇ-ਕਦਾਈਂ ਮਿਲ-ਮੁਲ ਜਾਂਦਾ ਹੁੰਦਾ ਸੀ ਉਹ ਹੁਣ ਤਾਂ ਵਾਵਾ ਦਿਨ ਹੋ ਗਏ ਯਾਰ ਮਿਲੇ ਹੀ ਨਹੀਂ ਕਦੇ ਪਤਾ ਨਹੀਂ ਕਿੱਥੇ ਰਹਿਣ ਲੱਗ ਗਿਆ ਉਹ ਕਲਦੀਪ ਦੀਆਂ ਦਾ ਬਾਈ ਕਿਆਈ ਬਾਤ ਮੈਂ ਗਿਆ ਸੀ ਉਹਦੇ ਘਰੇ ਅੱਛਾ ਉਹਦਾ ਪੂਰਾ ਸੈਟ ਆ ਬਾਈ ਉਹ ਸੈਟ ਕਾਦੇ ਨਾਲ ਹੋ ਗਿਆ ਯਾਰ ਕੰਮ ਨਹੀਂ ਧੰਦਾ ਨਹੀਂ ਕਰਦਾ ਸੀ ਉਹ ਲੱਗਦਾ ਵੀ ਤੈਨੂੰ ਪੂਰੀ ਗੱਲ ਦਾ ਪਤਾ ਨਹੀਂ ਪੂਰੀ ਗੱਲ ਉਹਦੇ ਘਰ ਵਾਲੀ ਨੂੰ ਸ਼ਹਿਰ 'ਚ ਨੌਕਰੀ ਮਿਲ ਗਈ ਸ਼ਹਿਰ 'ਚ ਨੌਕਰੀ ਮਿਲ ਗਈ ਹਾਂ ਉਹ ਯਾਰ ਉੱਥੇ ਤਾਂ ਰੋਕਾਂ ਦੀ ਆਪਦੀ ਰੋਟੀ ਨਹੀਂ ਪੂਰੀ ਆਉਂਦੀ ਇਹਨਾਂ ਨੂੰ ਇਹੋ ਜਿਹਾ ਕਿਹੜਾ ਕੰਮ ਮਿਲ ਗਿਆ ਇਹ ਤਾਂ ਨਹੀਂ ਬਈ ਪਤਾ ਪਰ ਉਹ ਪੂਰੇ ਸੱਟਾ ਚਲੋ ਠੀਕ ਆ ਦੇਖਦਾ ਫਿਰ ਮੈਂ ਵੀ ਮਿਲਦਾ ਕਲਦੀਪ ਨੂੰ ਕਿਸੇ ਦਿਨ ਆਪਣਾ ਯਾਰ ਆ ਯਾਰ ਫਿਰ ਵੀ ਤੇ ਨਾਲੇ ਉਹਨੂੰ ਪੁੱਛ ਲੈਨੇ ਆ ਵੀ ਭਾਈ ਕਿਹੜੀ ਗਿੱਧੜ ਸਿੰਗੀ ਤੇਰੇ ਹੱਥ ਲੱਗੀ ਆ ਚੰਗਾ ਫਿਰ ਚੱਲ ਮੈਂ ਚੱਲਦਾ ਓਕੇ ਚੰਗਾ ਬਈ ਲੈ ਸਾਲ ਵਿੱਚ ਹੋਰ ਸੁਣਾ ਵਿਕਲਦੀਪ ਜੀ ਸਾ ਕੀ ਹਾਲ ਚਾਲ ਹੈ ਬਹੁਤ ਵਧੀਆ ਕਿਰਪਾ ਰੱਬ ਦੀ ਕਿਰਪਾ ਤੇ ਮੈਂ ਸੁਣਿਆ ਪਰਜਾਈ ਨੌਕਰੀ ਕਰਨ ਲੱਗੀ ਸ਼ਹਿਰ ਹੋਰ ਸਾਹੀ ਤਾਂ ਰੌਣਕ ਮਿਲਾ ਲਾਈ ਜੈਂ ਪਰ ਕੁਲਦੀਪ ਸਿਆ ਮੈਂ ਰੋ ਸ਼ਹਿਰ ਰਹਿਣਾ ਤੇ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਆ ਤੇ ਮੈਨੂੰ ਪਤਾ ਹੈ ਉਹ ਨਹੀਂ ਜੀ ਸਾਬਾ ਇਹੋ ਜੀ ਕੋਈ ਗੱਲ ਨਹੀਂ ਐ ਬਾਕੀ ਇਹ ਗੱਲਾਂ ਵੀ ਮੈਨੂੰ ਨਾ ਕਮਲ ਦੇ ਮਾਣ ਉਹ ਇਹੋ ਜੀ ਨਹੀਂ ਐ ਮੈਨੂੰ ਪਤਾ ਹੈ ਸ਼ਹਿਰ ਦੇ ਹਾਲਾਤ ਮਾੜੇ ਆ ਬਹੁਤ ਕੁਝ ਹੋਈ ਜਾਂਦਾ ਪਰ ਉਹ ਬਧੀਆ ਸਿਆਣੀ ਆ ਉਹ ਪਰਜਾਈ ਦਾ ਮੈਨੂੰ ਵੀ ਪਤਾ ਹੈ ਪਰ ਫਿਰ ਵੀ ਕਲਦੀਪ ਸਿੰਘ ਇੰਨਾ ਵੇਸਲਾ ਨਹੀਂ ਹੋਈਦਾ ਥੋੜਾ ਜਿਹਾ ਧਿਆਨ ਰੱਖੀ ਉਹਨੇ ਨਹੀਂ ਸਾਹਮਣੇ ਉਹਦੀ ਕੋਈ ਗੱਲ ਨਹੀਂ ਦਿਖਲਾ ਅਰੇ ਨਹੀਂ ਆਲਾ ਟੈਨਸ਼ਨ ਕਦਾ ਨਹੀਂ ਬਿਟਾ ਚਾਹ ਦਾ ਭਰਾ ਮੇਰਾ ਤਾਂ ਕਹਿਣਾ ਫਰਜ਼ ਸੀ ਮੈਂ ਕਿਹਾ ਭਰਾ ਨੂੰ ਦੱਸ ਦੀਏ ਬਾਕੀ ਤੇਰੀ ਮਰਜ਼ੀ ਹੈ ਉਹ ਤਾਂ ਤੇਰੀ ਗੱਲ ਠੀਕ ਹੈ ਪਰ ਨਹੀਂ ਇਹੋ ਦੀ ਹੋ ਜਾਏਗੀ ਪਰ ਫਿਰ ਵੀ ਜੇ ਤੂੰ ਕਹਿੰਨਾ ਨਾ ਤੂੰ ਭਰਾ ਆ ਗਲਤ ਰਹਿਤ ਨਹੀਂ ਦਿੰਦਾ ਆ ਬਿਲਕੁਲ ਬਿਲਕੁਲ ਆਪਾਂ ਪਹਿਲਾਂ ਤਾਂ ਕੋਈ ਗੱਲ ਨਹੀਂ ਮੈਂ ਰੱਖ ਲਊਗਾ ਖਿਆਲ ਮਰਾ ਜੀ ਆਪਾਂ ਤਾਂ ਕਦੇ ਵੀ ਕਿਸੇ ਨੂੰ ਗਲਤ ਰਹਿ ਨਹੀਂ ਦਿੱਤੀ ਕੁਲਦੀਪ ਸਿੰਘ ਤੂੰ ਤਾਂ ਫੇਰ ਵੀ ਮੇਰਾ ਜਿਗਰੀ ਯਾਰ ਹੈ ਹੂੰ ਯਸਾਬਨ ਉਹ ਗੱਲ ਜੀ ਕਰਕੇ ਨਾ ਮੇਰੇ ਦਿਮਾਗ ਤੇ ਬਹੁਤ ਜ਼ਿਆਦਾ ਆਦਾ ਮੈਨੂੰ ਇਸ ਗੱਲ ਤੇ ਗੌਰ ਕਰਨੀ ਚਾਹੀਦੀ ਹੈ ਦੇਖ ਭਰਾ ਆਪਾਂ ਆਪਦੇ ਗੱਲ ਕੋਈ ਦਿਲ 'ਚ ਨਹੀਂ ਰੱਖੀ। ਜਿਹੜੀ ਗੱਲ ਸੀ ਉਹ ਆਪਾਂ ਤੈਨੂੰ ਕਹਿਤੀ। ਹੁਣ ਗਾਂ ਗੱਲ ਤੇ ਗੌਰ ਕਰਨੀ ਇਹ ਤਾਂ ਮਿੱਤਰਾ ਤੇਰੀ ਮਰਜ਼ੀ ਹੈ। ਨਹੀਂ ਠੀਕ ਆ। ਮੈਂ ਇਸ ਗੱਲ ਤੇ ਜ਼ਰੂਰ ਗੌਰ ਕਰਾਂ। ਹਾਂ। ਓਕੇ। ਤੂੰ ਭਰਾ ਆ ਯਾਰ ਤੂੰ ਘੜਾ ਆਪਣਾ ਮਾੜਾ ਸੋਹਣਾ। ਬਿਲਕੁਲ ਬਿਲਕੁਲ। ਚੱਲ ਆ ਗਏ ਚੱਲੀਏ। ਪਾਵਾ। ਸਾਧਾਰਨ ਗੱਲ ਜੀ ਕਰਕੇ ਨਾ ਮੈਨੂੰ ਦੁਵਿਧਾ ਚ ਪਾਤਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਮਲ ਨਾਲ ਗੱਲ ਕਰਾਂ ਜਾਂ ਨਾ ਯਾਰ ਵਿਚਾਰੀ ਕੰਮ ਕਰਦੀ ਐ ਤੈਨੂੰ ਬੈਠਣ ਨੂੰ ਲਿਆ ਕੇ ਦਿੰਦੀ ਐ ਤੂੰ ਸ਼ੱਕਰ ਤਾਂ ਉੱਤੇ ਐਨੀ ਕਾਲੀ ਕਰਨ ਦੀ ਵੀ ਲੋੜ ਨਹੀਂ ਹੋ ਸਕਦਾ ਕੋਈ ਗੱਲ ਨਹੀਂ ਹੋਵੇ ਕਹਿੰਦਾ ਸੀ ਉਹ ਗੱਲ ਵੀ ਤਾਂ ਠੀਕ ਹੋ ਸਕਦੀ ਹੈ ਕਿ ਮੈਨੂੰ ਵੀ ਤਾਂ ਪਤਾ ਹੈ ਜੀ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਐਲੀਏ ਨਹੀਂ ਕੁਲੀਆ ਲਗਾ ਮਾਨਿਸ਼ ਬਿਲੇਗਾ ਜੈਦੀ ਜਿਹੇ ਨੰਦੀ ਦੋਨੇ ਗੱਲਾਂ ਹੀ ਠੀਕ ਹੈ ਨਿਗਾਹ ਤਾਂ ਰੱਖਣੀ ਚਾਹੀਦੀ ਹੈ ਇੱਕ ਵਾਰ ਕਮੇਟ पूरे चक्कर में चले गए बेटा अज तो गर्मी पाली है कुलदीप नु कहनी स्कंज भी बना जल्दी जल्दी ओहो कुलदीप अज तो बाली गर्मी है मैं तो मर गई गर्मी का गर्मी तो मेरे अंदर भी बहुत हुई पी है क्यों मैं कुछ समझी नहीं होई होई तो दीपा? मैं मैंने समझ आ गई हौली हौली तेनो भी आज कुलदीप मैं कुछ समझी नहीं आज तू सी उखड़ियां उखड़ियां ही गल्ला क्यों कर दियो ते तो बंदे दा मन उखड़ दे वो उकड़ियां -उकड़ियां आ, ओ, तो ना मुंह जो उखड़ियां उखड़ियां गल्ला निकल गई ओ तू नींबू पानी पीना सी हां मैं नींबू पानी पीना सी सिकंदर जी ओ कमल मैं ਨਿੰਬੂ ਤਾਂ ਲੈਉਣੇ ਭੁੱਲੀ ਗਿਆ ਜੇ ਕਿਵੇਂ ਤਾਂ ਮੈਂ ਲਿਆਵਾਂ ਜਾ ਕੇ ਨਹੀਂ ਚਲੋ ਰਹਿਣ ਦਿਓ ਮੈਂ ਫਰਿੱਜ ਤੋਂ ਠੰਡਾ ਪਾਣੀ ਪੀ ਲੈਣੀ ਆ ਤੁਸੀਂ ਪਿਓਗੇ ਨਹੀਂ ਨਹੀਂ ਮੈਂ ਮੈਂ ਨਹੀਂ ਪੀਣਾ ਪਾਣੀ ਚਲ ਬੈਠੋ ਤੁਸੀਂ ਅਰੇ ਫਿਰ ਤਾਂ ਨੂੰ ਕਮਨ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਉਹ ਕਿੰਨਾ ਬਰਦਾਸ਼ਤ ਕਰ ਰਹੀ ਹੈ ਕਿੰਨਾ ਕੰਮ ਕਰ ਰਹੀ ਹੈ ਕਿੰਨੇ ਪਾਜਣਾਟ ਕਰ ਰਹੀ ਹੈ ബോൾ തിട നീ നഗര ര ਨਾ ਤਾਂ ਸੂਟ ਨਵਾਂ ਪੌਂਦੀ ਆ। ਪਾਣੀ ਕਿੱਥੋਂ ਲਿਆਉਂਦੀ ਆ। ਨਾ ਟੀ ਬਦਲ ਬਦਲੀ ਪਾਇਆ ਹੁੰਦਾ ਇਹਦੇ। ਪਤੰਦਰਾ ਪਰਫਿਊਮ ਵੀ ਪਤਾ ਨਹੀਂ ਕਿਹੜੇ ਦੇਸ਼ੋਂ ਮੰਗਉਂਦੀ ਆ। ਦੂਰ ਦੂਰ ਤੱਕ ਮੈਂ ਘਾਉਂਦੀ ਆ। ਜੀ ਪੌੜੀ ਅੱਗੇ ਤਾਂ ਮੋੜ ਤੇ ਖੜ ਜਾਂਦਾ ਸੀਗਾ। ਉਹਦਾ ਗੱਲ ਕਰਕੇ ਪਹੁੰਚ ਗਈ ਨਾ ਯਾਰ। ਕੰਮ ਵਧਿਆ ਪਿਆ ਚਾਚਾ। ਉਹ ਗੱਲ 'ਚ ਕੁਝ ਕਰਾ ਯਾਰ। ਚਲ ਆ ਪੱਕੇ ਲੈਣਾ। ਜਿਹੜਾ ਖਾਊ ਗਾਦਰਾਂ ਦੇ ਟੱਡ ਦਹੂਗਾ। ਹਾਂ। ਚਲੋ ਠੀਕ ਹੈ ਜੀ ਨਹੀਂ ਆਜੋ ਪਾਨੀ ਪੋਣੀ ਪੀ ਕੇ ਜਾਓ ਨਹੀਂ ਨਹੀਂ ਮੈਂ ਚਲਦਾ ਨਹੀਂ ਨਹੀਂ ਤੁਸੀਂ ਆਓ ਨਾਲ ਮੇਰੇ ਹਸਬੰਦ ਨੂੰ ਮਿਲਾਨੀ ਆ ਮੈਂ ਤੁਹਾਨੂੰ ਚਲੋ ਆਜੋ ਠੀਕ ਹੈ ਆਜੋ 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 ਭਾਜੀ ਤਰਨਾ ਤਾਂ ਬਾਅਦ ਚ ਗੱਲ ਕਰਨਾ ਪਹਿਲਾਂ ਤੂੰ ਦੱਸ ਵੀ ਬੰਦਾ ਕੌਣਾ ਹੈ ਬੰਦਾ ਕੌਣ ਹੈ ਇਹ ਕੀ ਕਹਿ ਰਹੇ ਤੁਸੀਂ ਜੋ ਮੈਂ ਕਹਿ ਰਿਹਾ ਨਾ ਸਮਝ ਤੂੰ ਵੀ ਨਹੀਂ ਹੈ ਸਹੀ ਸਹੀ ਦੱਸ ਵੀ ਬੰਦਾ ਕੌਣਾ ਹੈ ਜਿਹਨੂੰ ਨਾਲ ਲਈ ਫਿਰਦੀ ਹੈ ਨਾ ਤੇਰੀ ਸੋਚ ਕੀ ਕਹਿੰਦੀ ਹੈ ਮੇਰੀ ਸੋਚ ਤਾਂ ਇਹੀ ਕਹਿੰਦੀ ਹੈ ਵੀ ਤੂੰ ਨੌਕਰੀ ਕਰਨ ਜਾਨੀ ਹੈ ਬੰਦਾ ਤੈਨੂੰ ਕਿਰੇ ਛੱਡਣ ਆਇਆ ਹੈ ਜਿਹੜਾ ਮਤਲਬ ਕੀ ਹੈ ਇਹ ਮੇਰੇ ਨਾਲ ਨੌਕਰੀ ਕਰਦਾ ਉੱਥੇ ਨ ਕੋਈ ਜਾਂਦਾ ਤਾਂ ਫਿਰ ਉਹ ਨਾਲ ਲੈ ਕੇ ਦੂਰੀ ਫੇਰਾ ਕਰ ਹੈ ਇਹ ਕੋ ਮਤਲਬ ਹੋਇਆ ਤੇਰਾ ਚਲ ਜੀ ਹਾਂ ਤਾਂ ਫਿਰ ਆਹੀ ਸਹੀ ਅੱਛਾ ਆਇਆ ਤਾਂ ਸਹੀ ਮਤਲਬ ਤੂੰ ਜੋ ਮਰਜ਼ੀ ਕਰੇਂਗੀ ਕਹਿੰਦਾ ਮੈਂ ਨਾ ਮੈਂ ਜੋ ਮਰਜ਼ੀ ਕਰਨ ਨੂੰ ਮੈਂ ਕੀ ਕਰਦੀ ਫਿਰਦੀ ਐ ਤੂੰ ਸਾਰਾ ਦਿਨ ਦਾदू ਪੀ ਕੇ ਮੰਜੇ ਤੇ ਪਿਆ ਰਹਿਣਾ ਤੇ ਮੈਂ ਕੰਮ ਵੀ ਨਾ ਕਰਾਂ ਕੰਮ ਮੈਂ ਕਰਦੀ ਐ ਰੋਬ ਤੂੰ ਮਾਰਦਾ ਕੰਮ ਕਰਦੀ ਐ ਤੇ ਤੇ ਮਤਲਬ ਇਹ ਹੋ ਗਿਆ ਤੂੰ ਜੋ ਮਰਜ਼ੀ ਤੇਰੇ ਦੋ ਤਰੇ ਮਾਲਕਾਂ ਦਾ ਤੂੰ ਉਹੀ ਕਰੇ ਤੇ ਗੈਰ ਬੰਦਰਾ ਕਰੀ ਤੇਰੀ ਹੈ ਗੈਰ ਬੰਦਰਾ ਕੀ ਮਤਲਬ ਹੋਇਆ ਹੈ ਜੇ ਕੋਈ ਬੰਦਾ ਆਉਂਦਾ ਜਾਂਦਾ ਤਾਂ ਨਾਲ ਕੰਮ ਕਰਦੇ ਆ ਉਹ ਗਲਤ ਹੋ ਸਕਦਾ ਮੇਰਾ ਤਾਂ ਆਉਂਦਾ ਜੀ ਜਾਂਦਾ ਮੈਂ ਲੋਕਾਂ ਦੀਆਂ ਗੱਲਾਂ ਸੁਣਦਾ ਮੈਂ ਸੋਚ ਵੀ ਨਹੀਂ ਸਕਦੀ ਸੀ ਤੇਰੀ ਐਡੀ ਘਟਿਆ ਸੋਚ ਹੋਊਗੀ ਲੋਕੀ ਗੱਲਾਂ ਕਰਦੇ ਮੈਨੂੰ ਸੁਣਨੀਆਂ ਪੈਂਦੀਆਂ ਇਹਨੂੰ ਆਪਰਾ ਕਹਿਣੀ ਹੈ ਦੱਸ ਵੀ ਨਹੀਂ ਸਾਰਾ ਕੁਝ ਬਾਈ ਤੈਨੂੰ ਮੈਂ ਦੱਸਦਾ ਸਾਰੀ ਗੱਲ ਅਸੀਂ ਦੋਨੇ ਇੱਕ ਥਾਂ ਹੀ ਕੰਮ ਕਰਦੇ ਹਾਂ ਮੇਰੇ ਮਾਲਕਾਂ ਦੇ ਕੰਮ ਕਰਦੀਏ ਪੇ ਭੈਣ ਸਮਝਦਾ ਮੈਂ ਸਾਡਾ ਰਿਸ਼ਤਾ ਭੈਣ ਭਰਾਵਾਂ ਵਾਲਾ ਇਹ ਇਕੱਲੀ ਨਹੀਂ ਕੰਮ ਕਰਦੀ ਉੱਥੇ ਸਾਡੇ ਦੂਸਰੇ ਕਾਰੋਬਾਰ ਚ ਵੀ ਜਿੱਦੇ ਸਾਡੇ ਹੈਗੇ ਕੰਮ ਚੱਲਦੇ ਆ ਉੱਥੇ ਵੀ ਇਹਦੇ ਨਾਲ ਉਹਦੀਆਂ ਭੈਣਾਂ ਕੰਮ ਕਰਦੀਆਂ ਸਾਡੇ ਨਾਲ ਮੇਰੇ ਮਾਰਕ ਬਾਹਰ ਰਹਿੰਦੇ ਆ ਉਹਨਾਂ ਦੇ ਬਜ਼ੁਰਗ ਮਾਪੇ ਆ ਇੱਥੇ ਹੁਣ ਜਿਹੜੀਆਂ ਲੇਡੀਜ਼ ਆ ਸਾਡੀ ਮਾਤਾ ਬਜ਼ੁਰਗ ਉਹਨੂੰ ਤਾਂ ਇਹ ਹੀ ਸਾਂਭੂਗੀ ਲੇਡੀਜ਼ ਨੂੰ ਇੱਕ ਲੇਡੀ ਹੀ ਸਾਂਭ ਸਕਦੀ ਐ ਇਹ ਬਜ਼ੁਰਗ ਮਾਤਾ ਨੂੰ ਇੰਨੇ ਚੰਗੇ ਤਰੀਕੇ ਨਾਲ ਸਾਂਭਿਆ ਨੇ ਕਿ ਉਹ ਇ tanto ਖੁਸ਼ ਹੋ ਗਏ ਭੂਰੇ ਤਾਂ ਹੀ ਇਹਨੂੰ ਆਪ ਦੀ ਧੀ ਸਮਝਦੇ ਆ ਉਹ ਕਦੇ ਇਹਨੂੰ ਕਿਸੇ ਚੀਜ਼ ਦੀ ਤੋੜ ਨਹੀਂ ਹਉਣ ਦਿੱਤੀ ਉਹਨਾਂ ਨੇ ਜਦੋਂ ਜਿਹੜੀ ਚੀਜ਼ੇ ਉਹਨੂੰ ਚਾਹੀਦੀ ਆ ਉਹਨਾਂ ਨੂੰ ਲੱਗਦਾ ਵੀ ਸਾਡੀ ਕੁੜੀ ਨੂੰ ਚਾਹੀਦੀ ਜਿਹੜੀ ਆਪ ਦੀ ਧੀ ਨੂੰ ਚਾਹੀਦੀ ਚੀਜ਼ ਉਹ ਲੈ ਕੇ ਦਿੰਦੇ ਹਨ ਤੂੰ ਆਪਣੀ ਸੋਚ ਨੂੰ ਬਦਲੋ ਜੇਕਰ ਕੋਈ ਔਰਤ ਬਾਹਰ ਕੰਮ ਕਰਦੀ ਹੈ ਤਾਂ ਮਤਲਬ ਇਹ ਨਹੀਂ ਹੈਗਾਗਾ ਕਿ ਉਹ ਗਲਤ ਕੁਰੀ ਕਰਦੀ ਹੈ ਇਸੇ ਮਾੜੀ ਸੋਚ ਕਰਕੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਤੇ ਉਹ ਬਾਹਰ ਨਿਕਲਣਾ ਮناسب ਵੀ ਨਹੀਂ ਸਮਝਦੀਆਂ ਮੈਨੂੰ ਮਾਫ ਕਰਦੇ ਆ